ਕਾਨੂੰਨ ਨਾਲ ਗੋਲੇ ਮਾਰ ਰਹੇ ਇੱਥੇ, ਇੰਨੇ ਗੋਲਾ ਮਾਰਨੇ ਕਾਨੂੰਨ ਹੀ ਹੈ ਕੋਈ? ਦੱਸੋ, ਕੋਈ ਬੋਲੋ। ਅਸੀਂ ਜਾ ਕੇ ਇੱਥੇ ਖੜਨ ਕੀ ਫਾਇਦਾ ਸਾਡਾ? ਸਾਡੇ ਬੰਦੇ ਤੇ ਡੇਢ ਸੌ ਬੰਦਾ ਉੱਥੇ ਜ਼ਖਮੀ ਹੋ ਗਿਆ। ਅਫਸਰਾਂ ਨੂੰ ਚਾਹੀਦਾ ਜਾ ਕੇ ਮੀਟਿੰਗ ਕਰਕੇ ਦੱਸਿਆ ਵੀ ਇੰਨੇ ਗੋਲੇ ਕਿਹੜੇ ਕਿਹੜੇ ਸੰਵਿਧਾਨ 'ਚ ਲਿਖਿਆ ਪਿਆ ਵੀ ਇੰਨੇ ਗੋਲੇ ਮਾਰਨੇ? ਜ਼ਹਿਰੀਲੀਆਂ ਗੈਸਾਂ ਮਾਰ ਰਹੇ ਹੋ, ਸਿੱਧੀਆਂ ਗੋਲੀਆਂ ਮਾਰ ਰਹੇ ਨੇ।
ਨਾਲੇ ਸਾਡੇ ਪੰਜਾਬ ਦੇ ਉੱਪਰ ਹੀ ਲਾ ਕੇ, ਸਾਡੇ ਪੰਜਾਬ ਦੇ ਉੱਪਰ ਹੀ ਇਹਨਾਂ ਨੇ ਬੈਰੀਕੇਡ ਕੀਤੇ ਨੇ, ਸਾਡੇ ਉੱਪਰ ਹੀ ਗੋਲੇ ਚਲਾ ਰਹੇ ਨੇ।
ਸਿੱਧੀਆਂ ਗੋਲੀਆਂ ਵੱਜ ਸਿੱਧੀਆਂ ਗੋਲੀਆਂ ਵੱਜ ਰਹੀਆਂ, ਸਿੱਧੀਆਂ ਗੋਲੀਆਂ ਪੰਜਾਬ ਦੇ ਉੱਤੇ, ਪੰਜਾਬ ਦੇ ਗੋਲੀਆਂ ਵੱਜ ਰਹੀਆਂ। ਕੋਈ ਪ੍ਰਸ਼ਾਸਨ, ਸਾਡਾ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਕੋਈ ਗੱਲ ਨਹੀਂ ਕਰ ਰਿਹਾ ਉਹਨਾਂ ਨਾਲ ਜਾ ਕੇ, ਹਰਿਆਣੇ ਵਾਲੇ ਪ੍ਰਸ਼ਾਸਨ ਨਾਲ। ਕਿਉਂ ਚੱਲ ਰਹੀਆਂ ਗੋਲੇ? ਗੋਲੀਆਂ ਚੱਲ ਰਹੀਆਂ, ਗੋਲੇ ਵੱਜੀਆਂ, ਸਿੱਧੇ ਗੋਲੇ ਵੱਜੀਆਂ। ਤਿੰਨ ਸੌ ਪੰਦਰਾਂ ਬੋਰ ਦੇ ਗੋਲੇ ਰੋਜ਼ ਸਾਡੇ ਕੋਲ ਖਾਲੀ ਖੋਖੇ ਪਏ ਆ।
ਵਾਸਤੇ ਛੇ ਮਹੀਨੇ ਲੰਘ ਜਾਂਦੇ ਆ। ਰਾਤ ਨੂੰ ਪਾਣੀ ਲਾਈਦਾ, ਜਿਹੜੇ ਆਪਦੇ ਘਰ ਦੇ ਗਹਿਣੇ ਗੱਟੇ ਹੁੰਦੇ ਆ, ਤੂੜੀ ਤੱਪਾ ਸਾਰਾ ਕੁਝ ਵੇਚ ਕੇ ਫੇਰ ਇਹ ਕਣਕ ਪੁੱਗਦੀ ਹੈ।
ਜੰਗਪੁਰਾ ਪਿੰਡ ਹੈ ਜੀ ਆਪਣਾ, ਡਿਸਟ੍ਰਿਕਟ ਮੋਹਾਲੀ।
ਭਾਜੀ, ਕੀ ਕੀ ਮੰਗਾਂ ਤੁਹਾਡੀਆਂ?
ਮੰਗਾਂ ਵੀ ਇਹ ਐਮਐਸਪੀ ਜੋ ਪਹਿਲਾਂ ਉਹਨਾਂ ਨੇ ਵਾਅਦੇ ਕਰੇ, ਦਿੱਲੀ ਗਏ ਸੀ ਕਿਸਾਨ, ਸਾਰੀ ਸਰਕਾਰ ਮੁੱਕਰ ਗਿਆ, ਫਿਰ ਦੁਬਾਰਾ ਤੋਂ ਆਪਾਂ ਰੋਸ ਮੁਜ਼ਾਹਰਾ ਕਰ ਰਹੇ ਹਾਂ ਜੀ।
ਇਹਨਾਂ ਦੀ ਇਹ ਦਵਾਈ ਕਿਉਂ ਲਗਾ ਰਹੇ ਹੋ? ਕੀ ਹੋਇਆ ਜੀ?
ਦਵਾਈ ਨਹੀਂ ਬਾਬਾ ਜੀ, ਇਹ ਮੁਲਤਾਨੀ ਮਿੱਟੀ ਆ ਤੇ ਇਹਦੇ ਵਿੱਚ ਉਹ ਗੁਲਾਬ ਜਲ ਪਾਇਆ ਹੋਇਆ। ਜਦੋਂ ਗੋਲਾ ਮਾਰਦੇ ਨੇ, ਉਹਦਾ ਸਕਿਨ ਤੇ ਅਸਰ ਘਟ ਜਾਂਦਾ ਤੇ ਸੁੱਕਣ ਤੋਂ ਬਾਅਦ ਫਿਰ ਆਪਣਾ ਅ, ਅੱਖਾਂ ਤੇ ਲਾਉਣ ਤੋਂ ਬਾਅਦ ਫਿਰ ਫੋਕਸ ਸਹੀ ਰਹਿੰਦਾ।
ਕਿੰਨੇ ਕੁ ਵਿਅਕਤੀ ਤੁਹਾਨੂੰ ਲੱਗਦੇ ਨੇ ਵੀ ਹੁਣ ਤੱਕ ਜ਼ਖਮੀ ਹੋ ਚੁੱਕੇ ਨੇ ਤੇ ਤੁਸੀਂ ਇਹ ਲਗਾ ਚੁੱਕੇ ਹੋ? ਕੋਈ ਇਹਦਾ ਬੈਨੀਫਿਟ ਕੀ ਲੋਕਾਂ ਨੂੰ ਮਿਲ ਰਿਹਾ?
ਬੈਨੀਫਿਟ ਇਹ ਹੈ, ਬ- ਕਈ ਜਿਹੜੇ ਓਲਡ ਏਜ ਬਾਬਾ ਜੀ ਆ, ਉਹਨਾਂ ਦੇ ਸਕਿਨ ਤੇ ਇੱਕਦਮ ਐਲਰਜੀ ਟਾਈਪ ਹੋ ਰਿਹਾ।
ਮੋਦੀ ਹੈ ਨਾ ਪੀਐਮ ਸਾਡਾ,
ਮੋਦੀ ਦਾ ਗਿਆ ਜੀ, ਮੋਦੀ ਗਿਆ, ਚੌਵੀ ਚ ਜਿੱਤਣ ਨਹੀਂ ਦਿਆਂਗੇ। ਔਰ ਪੰਜਾਬ ਵੱਲੋਂ ਮੈਂ ਐਲਾਨ ਕਰਦਾ, ਪੰਜਾਬ 'ਚ ਨੂੰ ਪੈਰ ਅੱਗੇ ਵੀ ਨਹੀਂ ਅਸੀਂ ਗੱਡੀ 'ਚੋਂ ਪੈਰ ਨਿਕਲਣ ਦਿੱਤਾ ਜੀ ਇਹਦਾ, ਔਰ ਹੁਣ ਅਸੀਂ ਪੰਜਾਬ 'ਚ ਵੜਨ ਹੀ ਨਹੀਂ ਦੇਵਾਂਗੇ ਇਹਨੂੰ।
ਤੇ ਕੱਲ ਤੋਂ ਜਿਹੜਾ ਹੈਗਾ ਇਸ ਬਾਰਡਰ ਨੂੰ ਟੱਪਣ ਦੀ ਸਾਡੇ ਸਾਥੀਆਂ ਵੱਲੋਂ ਕੋਸ਼ਿਸ਼ ਨਹੀਂ, ਤਿਆਰੀ ਕੀਤੀ ਗਈ ਸੀ, ਪਰ ਸਾਨੂੰ ਰੋਕਿਆ ਗਿਆ। ਕਹਿੰਦੇ ਦਿੱਲੀ ਤੁਹਾਡੀ ਰਾਜਧਾਨੀ ਨਹੀਂ ਆ, ਤੁਸੀਂ ਆਪਣੀ ਰਾਜਧਾਨੀ ਸੁਪਨਿਆਂ 'ਚ ਲੱਭੋ, ਇਸ ਰਾਜਧਾਨੀ ਦੇ ਵਿੱਚ ਤੁਸੀਂ ਵਿਰੋਧ ਪ੍ਰਦਰਸ਼ਨ ਨਹੀਂ ਕਰ ਸਕਦੇ। ਹੁਣ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜੇ ਇਹ ਰਾਜਧਾਨੀ ਪੰਜਾਬੀਆਂ ਦੀ ਨਹੀਂ, ਫਿਰ ਪੰਜਾਬੀਆਂ ਦੀ ਰਾਜਧਾਨੀ ਹੈ ਕਿਹੜੀ?
ਕੋਈ ਪ੍ਰਸ਼ਾਸਨ ਸਾਡਾ ਇੱਥੇ ਕੋਈ ਨਹੀਂ ਬੋਲ ਰਿਹਾ ਜਾ ਕੇ, ਨਾ ਕੋਈ ਮੀਟਿੰਗ ਕਰ ਰਿਹਾ, ਬਸ ਦੇਖ ਰਹੇ ਨੇ ਮੂੰਹ ਦਰਸ਼ਨ ਹੋ ਗਏ ਵੀ ਹਾਂ ਬੰਦੇ ਜਾਨ ਜ਼ਖਮੀ ਹੋ ਰਹੇ, ਤਮਾਸ਼ਾ ਦੇਖ ਰਹੇ ਨੇ।
ਸਿਰਫ ਉਹਦੀ ਐਮਐਸਪੀ ਕਾਨੂੰਨੀ ਗਾਰੰਟੀ ਮੰਗਦੇ ਆ ਜੀ। ਪੰਜਾਬ ਦੀਆਂ, ਦੇਸ਼ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਕਹਿ ਰਹੀਆਂ ਕਿ ਇੱਕ ਸੌ ਅਠਾਈ ਰੁਪਏ ਕੁਆਂਟਲ ਦਾ ਖਰਚਾ ਆਉਂਦਾ ਜੀ ਇਹ ਤੇ ਕਣਕ ਦੇ ਉੱਤੇ, ਤੇ ਸਾਨੂੰ ਕੀ ਬਚਦਾ? ਤਿੰਨ ਕਿੱਲਿਆਂ ਵਾਲੇ ਪਚਾਸੀ ਪਰਸੈਂਟ ਲੋਕ ਹੈ ਤੇ ਇਕਿਆਸੀ ਕਰੋੜ ਪੈਂਤੀ ਲੱਖ ਲੋਕਾਂ ਨੂੰ ਗਾਰੰਟੀ ਕਰਦਾ। ਮੋਦੀ ਹਕੂਮਤ ਨੂੰ ਪਤਾ ਹੈ, ਜਿਹੜੇ ਦੇਸ਼ ਦੇ ਲੋਕ ਸਤਵੰਜਾ ਪਰਸੈਂਟ ਲੋਕ ਦਸ ਸਾਲ ਪਹਿਲਾਂ ਮੰਗ ਰਹੇ ਸੀ, ਦਸ ਸਾਲਾਂ 'ਚ ਵੀਹ ਲੱਖ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਮੁਫਤ ਅਨਾਜ ਦਿੱਤਾ।
ਬਿਲਕੁਲ ਖਰੀਦੀ ਹੋਈਆਂ ਜੀ, ਸਾਰਾ ਕੋਰਟ, ਸਾਰਾ ਕੋਰਟ ਕਚਹਿਰੀ ਸਾਰੀ ਮੋਦੀ ਦੀਆਂ ਜੀ।
ਪਹਿਲਾਂ ਤੁਸੀਂ ਸਾਤੋਂ ਲਾਹੌਰ ਖੋਲਿਆ, ਫਿਰ ਚੰਡੀਗੜ੍ਹ ਖੋਲਿਆ, ਵੀ ਸਾਨੂੰ ਦੱਸ ਤਾਂ ਦਿਓ ਅਸੀਂ ਕੋਈ ਰਾਜਧਾਨੀ ਨਵੀਂ ਬਣਾ ਲਈਏ ਤੇ ਸਾਡਾ ਇਹ ਬਾਰਡਰ ਪੱਕਾ ਹੀ ਸੀਲ ਕਰ ਦਿਓ। ਸਾਡੀ ਟ੍ਰੇਡ ਜਿਹੜੀ ਹੈ ਉਹ ਅਸੀਂ ਸਾਡੀ ਪਾਕਿਸਤਾਨ ਦੇ ਰਾਹੀਂ ਖੋਲੋ, ਅਸੀਂ ਵਾਇਆ ਕਰਾਚੀ ਆਪਣੀ ਟ੍ਰੇਡ ਜਿਹੜੀ ਵਰਲਡ ਨਾਲ ਕਰ ਲਵਾਂਗੇ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਪਚਵੰਜਾ ਲੱਖ ਪੰਜਾਬੀ ਵਿਦੇਸ਼ਾਂ ਦੇ ਵਿੱਚ ਬੈਠਾ, ਹਰ ਇੱਕ ਕੰਟਰੀ 'ਚ ਬੈਠਾ। ਅਸੀਂ ਜੀਂਦੇ ਰਹਿ ਜਾਣਾ ਪਰ ਭੁੱਖੇ ਤੁਸੀਂ ਮਰਨਾ।
ਕਾਨੂੰਨ ਨਾਲ ਗੋਲੇ ਮਾਰ ਰਹੇ ਇੱਥੇ, ਕਿੰਨੇ ਗੋਲਾ ਮਾਰਨਾ ਕਾਨੂੰਨ ਹੀ ਹੈ ਕੋਈ? ਦੱਸੋ, ਕੋਈ ਬੋਲੋ। ਅਸੀਂ ਜਾ ਕੇ ਇੱਥੇ ਖੜਨਾ ਕੀ ਫਾਇਦਾ ਸਾਡਾ? ਸਾਡੇ ਬੰਦੇ ਇੱਥੇ ਡੇਢ ਸੌ ਬੰਦਾ ਉੱਥੇ ਜ਼ਖਮੀ ਹੋ ਗਿਆ। ਅਫਸਰਾਂ ਨੂੰ ਚਾਹੀਦਾ ਜਾ ਕੇ ਮੀਟਿੰਗ ਕਰਕੇ ਦੱਸਿਆ ਵੀ ਇੰਨੇ ਗੋਲੇ ਕਿਹੜੇ ਕਿਹੜੇ ਸੰਵਿਧਾਨ 'ਚ ਲਿਖਿਆ ਪਿਆ ਵੀ ਇੰਨੇ ਗੋਲੇ ਮਾਰਨੇ? ਜ਼ਹਿਰੀਲੀਆਂ ਗੈਸਾਂ ਮਾਰ ਰਹੇ ਹੋ, ਸਿੱਧੀਆਂ ਗੋਲੀਆਂ ਮਾਰ ਰਹੇ ਨੇ।
ਨਾਲੇ ਸਾਡੇ ਪੰਜਾਬ ਦੇ ਉੱਪਰ ਹੀ ਲਾ ਕੇ, ਸਾਡੇ ਪੰਜਾਬ ਦੇ ਉੱਪਰ ਹੀ ਇਹਨਾਂ ਨੇ ਬੈਰੀਕੇਡ ਕੀਤੇ ਨੇ, ਸਾਡੇ ਉੱਪਰ ਹੀ ਗੋਲੇ ਚਲਾ ਰਹੇ ਨੇ।
ਸਿੱਧੀਆਂ ਗੋਲੀਆਂ ਵੱਜ ਸਿੱਧੀਆਂ ਗੋਲੀਆਂ ਵੱਜ ਰਹੀਆਂ, ਸਿੱਧੀਆਂ ਗੋਲੀਆਂ ਪੰਜਾਬ ਦੇ ਉੱਤੇ, ਪੰਜਾਬ ਦੇ ਗੋਲੇ ਵੱਜ ਰਹੀਆਂ। ਕੋਈ ਪ੍ਰਸ਼ਾਸਨ, ਸਾਡਾ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਕੋਈ ਗੱਲ ਨਹੀਂ ਕਰ ਰਿਹਾ ਉਹਨਾਂ ਨਾਲ ਜਾ ਕੇ ਹਰਿਆਣੇ ਵਾਲੇ ਪ੍ਰਸ਼ਾਸਨ ਨਾਲ। ਕਿਉਂ ਚੱਲ ਰਹੀਆਂ ਗੋਲੇ? ਗੋਲੀਆਂ ਚੱਲ ਰਹੀਆਂ, ਗੋਲੀਆਂ ਵੱਜੀਆਂ, ਸਿੱਧੀਆਂ ਗੋਲੇ ਵੱਜੀਆਂ। ਤਿੰਨ ਸੌ ਪੰਦਰਾਂ ਬੋਰ ਦੇ ਗੋਲੇ ਰੋਜ਼ ਸਾਡੇ ਕੋਲ ਖਾਲੀ ਖੋਖੇ ਪਏ ਆ। ਕੋਈ ਪ੍ਰਸ਼ਾਸਨ ਸਾਡਾ ਇੱਥੇ ਕੋਈ ਨਹੀਂ ਬੋਲ ਰਿਹਾ ਜਾ ਕੇ, ਨਾ ਕੋਈ ਮੀਟਿੰਗ ਕਰਦਾ, ਬਸ ਦੇਖ ਰਹੇ ਨੇ ਮੂੰਹ ਦਰਸ਼ਨ ਹੋ ਗਏ ਵੀ ਹਾਂ ਬੰਦੇ ਜਾਨ ਜ਼ਖਮੀ ਹੋ ਰਹੇ, ਤਮਾਸ਼ਾ ਦੇਖ ਰਹੇ ਨੇ। ਕੋਈ ਕੁਛ ਨਹੀਂ ਸਾਡਾ ਹੱਲ ਹੋ ਰਿਹਾ ਹੈਗਾ ਇੱਥੇ।
ਤੇ ਹੁਣ ਆ ਕੇ ਗਏ ਨੇ ਵਰੁਣ ਐਸਐਸਪੀ ਆ ਕੇ ਗਏ ਨੇ, ਕੁਝ ਨਹੀਂ ਕਹਿ ਕੇ ਗਏ।
ਸਰ ਕੁਛ ਨਹੀਂ, ਕੱਲ ਦੇ ਕੱਲ ਦਾ ਇੰਨਾ ਗੋਲਾਬਾਰੀ ਹੋ ਚੁ- ਸਵੇਰ ਤੋਂ ਲੈ ਕੇ ਦਸ ਬਾਰਾਂ ਘੰਟੇ ਹੋ ਗਏ ਗੋਲੇਬਾਰੀ ਚੱਲਦੇ ਨੇ ਉੱਥੇ, ਰਾਤੀ ਦੋ ਵਜੇ ਤੱਕ ਚੱਲਦੇ। ਪ੍ਰਦੂਸ਼ਣ ਇੰਨਾ, ਲੋਕਾਂ ਦਾ ਸਾਹ ਲੈਣਾ ਔਖਾ ਹੋਇਆ ਪਿਆ। ਜਿਹੜੇ ਬੰਦੇ ਸਾਡੇ ਬਜ਼ੁਰਗ ਨੇ, ਸਾਹ ਦਮੇ ਸ਼ਿਕਾਇਤਾਂ ਕਈਆਂ ਨੂੰ, ਉਹਨਾਂ ਦਾ ਵੀ ਇਲਾਜ ਚੱਲ ਰਿਹਾ, ਹਸਪਤਾਲ ਦਾਖਲ ਹੋਏ ਪਏ ਉੱਥੇ, ਬਹੁਤ ਗੋਲੀਆਂ ਵੱਜੀਆਂ ਪਈਆਂ ਉਹਨਾਂ ਦੇ, ਸਿੱਧੇ ਗੋਲੇ ਵੱਜੇ।
ਤੇ ਜਿਹੜੇ ਲੋਕ ਜ਼ਖਮੀ ਸੀ ਉਹਨਾਂ ਦਾ ਹੁਣ ਕੀ ਸਿਹਤ ਹੈ?
ਕਿਹੜੇ ਕਾਨੂੰਨ 'ਚ ਲਿਖਿਆ ਪਿਆ ਸਿੱਧੀ ਗੋਲੀ ਮਾਰਨੀ? ਅਸਲੀ ਗੋਲੀਆਂ ਵੱਜੀਆਂ ਪਈਆਂ।
ਇੱਥੋਂ ਮਾਰ ਕੇ ਪੀਜੀਆਈ ਤੱਕ ਸਾਡੇ ਮਰੀਜ਼ ਪਹੁੰਚੇ ਪਏ ਨੇ ਜੀ। ਹੁਣ ਦੱਸੋ, ਪੀਜੀਆਈ ਹੋਇਆ, ਸਿਵਲ ਹਸਪੀਟਲ ਰਾਜਪੁਰੇ, ਇੱਥੇ ਤੱਕ ਪਹੁੰਚੇ ਪਏ ਨੇ।
ਕੋਈ ਸੁਣਵਾਈ ਨਹੀਂ ਕੋਈ ਸਰਕਾਰ ਦੇ। ਡਰੋਨ ਰਾਹੀਂ ਡਰੋਨ ਰਾਹੀਂ ਗੋਲੇ ਸੁੱਟ ਰਹੇ ਨੇ।
ਸਾਰੀ ਦਿਹਾੜੀ ਕੱਲ ਡਰੋਨ ਚੱਲਿਆ, ਸਾਰੀ ਦਿਹਾੜੀ।
ਕਿੰਨੇ ਕੇ ਲੋਕ ਜ਼ਖਮੀ ਹੋਏ ਨੇ ਕੱਲ?
ਸਾਡੇ ਪੈਂਹਠ ਤੋਂ ਸੱਤਰ ਬੰਦੇ ਤਾਂ ਜ਼ਖਮੀ ਹੋ ਗਏ ਜੀ।
ਪੰਜਾਹ ਡੇਢ ਸੌ ਹੋਇਆ ਭਾਈ, ਡੇਢ ਸੌ।
ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ ਮੋਦੀ ਹੁਕਮ ਵਾਸਤੇ ਛੇ ਮਹੀਨੇ ਲੰਘ ਜਾਂਦੇ ਆ, ਰਾਤ ਨੂੰ ਪਾਣੀ ਲਾਈਦਾ, ਜਿਹੜੇ ਆਪਦੇ ਘਰ ਦੇ ਗਹਿਣੇ ਗੱਟੇ ਹੁੰਦੇ ਆ, ਤੂੜੀ ਤੱਪਾ ਸਾਰਾ ਕੁਝ ਵੇਚ ਕੇ ਫੇਰ ਇਹ ਕਣਕ ਪੁੱਗਦੀ ਹੈ। ਸਿਰਫ ਉਹਦੀ ਐਮਐਸਪੀ ਕਾਨੂੰਨੀ ਗਰੰਟੀ ਮੰਗਦੇ ਆ ਜੀ। ਪੰਜਾਬ ਦੀਆਂ, ਦੇਸ਼ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਕਹਿ ਰਹੀਆਂ ਕਿ ਇੱਕ ਸੌ ਅਠਾਈ ਰੁਪਏ ਕੁਆਂਟਲ ਦਾ ਖਰਚਾ ਆਉਂਦਾ ਜੀ ਇਹ ਤੇ ਕਣਕ ਦੇ ਉੱਤੇ, ਤੇ ਸਾਨੂੰ ਕੀ ਬਚਦਾ? ਤਿੰਨ ਕਿੱਲਿਆਂ ਵਾਲੇ ਪਚਾਸੀ ਪਰਸੈਂਟ ਲੋਕ ਹੈ ਤੇ ਇਕਿਆਸੀ ਕਰੋੜ ਪੈਂਤੀ ਲੱਖ ਲੋਕਾਂ ਨੂੰ ਗਰੰਟੀ ਕਰਦਾ। ਮੋਦੀ ਹਕੂਮਤ ਨੂੰ ਪਤਾ ਹੈ, ਜਿਹੜੇ ਦੇਸ਼ ਦੇ ਲੋਕ ਸਤਵੰਜਾ ਪਰਸੈਂਟ ਲੋਕ ਦਸ ਸਾਲ ਪਹਿਲਾਂ ਮੰਗ ਰਹੇ ਸੀ, ਦਸ ਸਾਲਾਂ 'ਚ ਵੀਹ ਲੱਖ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਮੁਫਤ ਅਨਾਜ ਦਿੱਤਾ। ਦਸ ਸਾਲਾਂ ਬਾਅਦ ਅੱਜ ਵੀ ਉਹ ਮੰਗ ਤੇ ਹੈ ਕਿ ਅੱਸੀ ਕਰੋੜ ਪੈਂਤੀ ਲੱਖ ਲੋਕਾਂ ਨੂੰ ਫ੍ਰੀ ਅਨਾਜ ਮਿਲ ਰਿਹਾ ਵੀਹ ਲੱਖ ਕਰੋੜ ਦਾ, ਪਰ ਸਾਡੇ ਕਿਸਾਨਾਂ ਨੂੰ ਐਮਐਸਪੀ ਤੇ ਕੁਝ ਦਿੱਤਾ
ਬਾਈ ਜੀ, ਇਹ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਚੱਲ
ਕੀ
ਨਹੀਂ ਜਾ ਰਿਹਾ।
ਰਿਹਾ ਹੈ, ਪਰੰਤੂ ਦੂਸਰੇ ਪਾਸੇ ਤੋਂ
ਕੀ ਤੁਹਾਨੂੰ ਲੱਗਦਾ ਹੈ ਭਾਜੀ ਵੀ ਤੁਹਾਡਾ ਜਿਹੜਾ ਹੈ ਨਾ ਹੱਕ ਹੈ, ਉਹ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ ਹੈ? ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸ਼ਾਂਤਮਈ ਹੀ ਰਵਾਂਗੇ, ਪਰ ਜਾਵਾਂਗੇ ਦਿੱਲੀ ਜ਼ਰੂਰ, ਚਾਹੇ ਸਾਨੂੰ
ਅਸੀਂ ਸਿਰਫ ਆਪਦੇ ਕਾਨੂੰਨੀ ਗਾਰੰਟੀ ਮੰਗਦੇ ਹਾਂ ਜੀ।
ਜੀ
ਮਰਨਾ ਪੈ ਜਾਏ, ਜਾਵਾਂਗੇ ਦਿੱਲੀ।
ਜਿਹੜੀਆਂ ਫਸਲਾਂ ਦੇ ਉੱਤੇ ਦੋ ਕਣਕ ਤੇ ਝੋਨੇ ਤੇ ਹੈ
ਪਰ ਦੇਖੋ ਜੀ, ਸੰਵਿਧਾਨ,
ਜੀ
ਐਮਐਸਪੀ, ਉਸ ਦੇ ਉੱਤੇ ਸਿਰਫ ਲਿਖ ਕੇ ਦੇ ਦੇਣ।
ਡੈਮੋਕ੍ਰੇਸੀ ਇੱਥੇ ਕਿੱਥੇ ਹੈ? ਅਸੀਂ ਕੋਈ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਅਸੀਂ ਕੋਈ
ਜੀ
ਸਰਕਾਰ ਕੋਈ ਆਵੇ ਜਾਵੇ, ਸਾਨੂੰ ਕੋਈ ਮਤਲਬ ਨਹੀਂ ਜੀ।
ਪਾਕਿਸਤਾਨ ਤੋਂ ਆਏ ਹਾਂ? ਅਸੀਂ ਵੀ ਦੇਸ਼ ਦੇ ਨਾਗਰਿਕ ਹਾਂ ਕਿ ਦਿੱਲੀ ਜਾ ਸਕਦੇ ਅਸੀਂ?
ਜੀ ਜੀ
ਅਸੀਂ ਬਾਰ-ਬਾਰ ਸਿਰਫ ਅਸੀਂ ਪ੍ਰੋਟੈਸਟ ਕਰਨਾ
ਸਾਡੇ ਅਸੀਂ ਨੱਬੇ ਪਰਸੈਂਟ ਸਾਡੇ ਬਜ਼ੁਰਗਾਂ ਨੇ ਕੁਰਬਾਨੀ ਦੇ ਕੇ ਇਸ ਦੇਸ਼ ਵਾਸਤੇ
ਜੀ
ਜੰਤਰ ਮੰਤਰ ਦੇ ਉੱਤੇ।
ਆਜ਼ਾਦ ਕਰਵਾਇਆ।
ਜੀ
ਮੈਂ ਪੋਲੀਟੀਕਲ ਜਿੰਨੀਆਂ ਵੀ ਸਾਡੇ ਪੰਜਾਬ ਦੀਆਂ
ਅੱਜ ਅਸੀਂ ਦਿੱਲੀ ਜਾਣ ਤੋਂ ਰੋਕੇ ਜਾ ਰਹੇ ਹਾਂ। ਅਸੀਂ ਸ਼ਾਂਤਮਈ ਜਾ ਰਹੇ ਸੀ,
ਜੀ ਜੀ
ਸਾਡੇ ਲੋਕ ਪੱਖੀ ਪਾਰਟੀਆਂ, ਉਹ ਸਾਡੀ ਆਵਾਜ਼ ਬੁਲੰਦ ਕਰਨ।
ਅਸੀਂ ਖਾਲੀ ਹੱਥ ਨਿਹੱਥੇ ਜਾ ਰਹੇ ਹਾਂ, ਆਪਣੇ ਹੱਕ ਮੰਗਣ ਨਹੀਂ ਸਕਦੇ ਕਿ ਅਸੀਂ ਕੋਈ ਟੈਕਸ ਨਹੀਂ ਕੱਟ ਸਕਦੇ? ਅਸੀਂ ਦੇਸ਼ ਦੇ ਨਾਗਰਿਕ ਨਹੀਂ ਹੈਗੇ?
ਇਹ ਨਹੀਂ ਹੈ ਕਿ ਪੰਜਾਬ ਬੀਜੇਪੀ ਵਿਰੋਧੀ ਹੈ, ਦੋ ਸੀਟਾਂ ਦਿੱਤੀਆਂ ਹੋਈਆਂ ਜੀ ਪੰਜਾਬ
ਆਹ ਕਿੱਲਾਂ ਲਾ ਦੇਣੀਆਂ, ਆਹ ਸੜਕਾਂ ਬੰਦ ਕਰ ਦਿੱਤੀਆਂ, ਪੱਟ
ਜੀ
ਨੇ।
ਖੱਡੇ ਪੱਟ ਨੇ, ਇਹ ਪੁਲਿਸ ਦਾ
ਹਾਂਜੀ
ਕੀ ਕੀ ਹੁਣ ਤੱਕ ਕੋਈ ਤੁਹਾਨੂੰ ਹੈ ਨਾ ਕਿਸੇ ਪਾਰਟੀ ਦਾ ਨੁਮਾਇੰਦਾ ਜਾਂ ਐਮਐਲਏ ਜਾਂ ਐਮਪੀ ਕੋਈ ਮਿਲਣ ਆਇਆ?
ਕਾਨੂੰਨ ਹੈ। ਇਹ ਕੋਰਟ ਵੀ, ਕੋਰਟਾਂ 'ਚ ਵੀ ਸੁਣਦੇ ਆ ਤਾਂ
ਹੁਣ ਤੱਕ ਕੋਈ ਸਮਰਥਨ ਦਿੱਤਾ ਗਿਆ? ਹੁਣ
ਹਾਂ ਜੀ,
ਇਹ
ਤੱਕ ਕੋਈ ਆਇਆ ਕੋਈ?
ਕੱਲ ਪਰਸੋਂ ਬਾਰਾਂ ਤਰੀਕ ਨੂੰ ਤਿੰਨ ਮੰਤਰੀਆਂ ਦੀ ਮੀਟਿੰਗ ਹੋਈ ਹੈ ਜੀ।
ਕਿਸੇ ਕੋਰਟ ਦੇ ਇਹਦਾ ਮੋਦੀ ਸਰਕਾਰ, ਖੱਟਰ ਸਰਕਾਰ ਐਡੀ ਹੰਕਾਰੀ ਸਰਕਾਰ ਹੋ ਗਈ ਹੈ, ਇਹ ਕੋਰਟ
ਅੱਛਾ ਜੀ।
ਮੰਤਰੀਆਂ ਨੇ ਸਾਡੇ ਸਾਡੇ ਲੀਡਰਾਂ ਦਾ ਮਜ਼ਾਕ ਉਡਾਇਆ
ਕੁਝ ਮੰਨਦੇ ਨਹੀਂ, ਕੋਈ ਸੰਵਿਧਾਨ ਨੂੰ ਨਹੀਂ ਮੰਨ ਰਹੇ ਹੈਗੇ।
ਜੀ
ਤੇ ਉਹਨਾਂ ਨੇ ਜਿਹੜਾ ਚੌਂਤੀ ਸੌ ਸਾਡੇ ਕਿਸਾਨਾਂ ਦੇ ਉੱਤੇ ਕੇਸ ਦਰਜ ਹੈ
ਕਿਹੜਾ ਸੰਵਿਧਾਨ 'ਚ ਲਿਖਿਆ ਪਿਆ ਇਹ ਬੰਬ ਮਾਰੋ?
ਜੀ
ਇਹ ਬਾਈ ਜੀ, ਇਹ
ਦਿੱਲੀ ਅੰਦੋਲਨ ਦੌਰਾਨ,
ਜੀ ਜੀ
ਇਹਨਾਂ ਨੇ ਦੋ ਹਜ਼ਾਰ ਚੌਵੀ ਚ ਬੀਜੇਪੀ
ਉਹ ਅਸੀਂ ਕਿਹਾ ਸੀ ਵੀ ਭਾਈ ਰੱਦ ਕਰ ਦਿਓ।
ਤਾਂ
ਦੂਜਾ ਦੂਜਾ ਪੁਆਇੰਟ ਸੀਗਾ ਵੀ ਜਿਹੜੇ ਕਿਸਾਨਾਂ ਦੀ ਐਮਐਸਪੀ ਗਰੰਟੀ ਹੈ
ਮੋਦੀ ਧੜਾ ਆ ਗਿਆ, ਉਸ ਤੋਂ ਬਾਅਦ ਇਹਨੇ
ਕੀ
ਉਹਨੂੰ ਲਾਗੂ ਕਰ ਦਿਓ।
ਤਾਨਾਸ਼ਾਹੀ ਸਰਕਾਰ ਬਣਾਣੀ, ਮੁੜ ਕੇ ਨੇ ਵੋਟ ਨਹੀਂ ਹੋਣ
ਤੇ
ਜਦੋਂ ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਆਪਾਂ ਧਰਨਾ ਦਿੱਤਾ ਸੀ ਨਾ ਪੰਜਾਬ ਨੇ,
ਦੇਣੀ। ਇਹਦੇ ਵਿੱਚ ਸਾਰੀ ਪਬਲਿਕ, ਚਾਹੇ
ਹਾਂਜੀ
ਕੇਂਦਰ ਸਰਕਾਰ ਲਾਈ ਸੀ,
ਕੋਈ ਵੀ ਹੈ, ਉਹਨਾਂ ਨੂੰ
ਹਾਂਜੀ
ਉਦੋਂ ਜਿਹੜੇ ਤੁਹਾਡੇ ਜਥੇਬੰਦੀ ਦੇ ਪ੍ਰਧਾਨ ਸੀਗੇ ਨਾ ਵੱਡੇ
ਸੋਚਣਾ ਚਾਹੀਦਾ ਹੈ ਕਿ ਆਪਣਾ
ਹਾਂਜੀ
ਵੱਡੇ, ਉਹ ਅੱਜ ਕਈ ਹੈ ਨਹੀਂ ਵਿੱਚ ਦਿਖੇ ਨਹੀਂ, ਕੀ ਦਾ ਕੀ ਕਾਰਨ ਲੱਗਦਾ ਤੁਹਾਨੂੰ ਵੀਰ ਜੀ?
ਕਿਰਪਾ ਕਰਕੇ ਇਹਨੂੰ ਕੁਰਸੀ ਤੋਂ ਥੱਲੇ ਤਾਰੋ। ਇਸ ਤੋਂ ਤਾਰੇ ਬਗੈਰ ਆਪਣਾ ਕੋਈ ਹੱਲ ਨਹੀਂ
ਉਹ ਦੇਖੋ ਜੀ, ਉਹ ਵੱਡੀਆਂ ਗੱਲਾਂ ਦੇਸ਼ ਦੀਆਂ,
ਜੀ ਜੀ
ਹੈਗਾ, ਕੋਈ ਹੱਲ ਨਹੀਂ।
ਉਹਦੇ ਬਾਰੇ ਆਪਾਂ ਜਥੇਬੰਦੀਆਂ ਦੇ ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ, ਪਰ ਸਾਨੂੰ ਲੱਗਦਾ ਵੀ ਜਿਹੜੀ ਜਿਹੜੀਆਂ ਸਾਡੀਆਂ ਡਿਮਾਂਡ ਨੇ ਉਹਨਾਂ ਨੂੰ ਬੈਠ ਕੇ ਟੇਬਲ ਟਾਕ ਰਾਹੀਂ ਹੱਲ ਕਰਨਾ ਚਾਹੀਦਾ।
ਜੀ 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 ਜੀ
ਸਾਡੀ ਦੇਖੋ ਜਵਾਨੀ ਖਤਰੇ 'ਚ ਹੈ ਪੰਜਾਬ ਦੇ ਵਿੱਚ, ਬਹੁਤੀ ਜਵਾਨੀ ਸਾਡੀ ਵਿਦੇਸ਼ਾਂ ਨੂੰ ਜਾ ਰਹੀ ਹੈ।
ਹੂੰ
ਇਸ ਦੇਸ਼ ਨੂੰ ਰਹਿਣ ਦੇ ਲਾਇਕ ਨਹੀਂ ਛੱਡਿਆ ਇਹਨਾਂ ਲੀਡਰਾਂ ਨੇ।
ਜੀ ਜੀ
ਸਾਡੀ ਡਿਮਾਂਡ 'ਚ ਪੂਰੀ ਕਰਨ, ਅਸੀਂ ਆਪਦਾ ਘਰਾਂ ਨੂੰ ਜਾਈਏ ਜੀ।
ਜਿਹੜੇ ਹੈ ਨਾ ਅਥਰੂ ਗੈਸ ਦੇ ਗੋਲੇ ਹੈ ਨਾ ਗੇਰੇ ਜਾ ਰਹੇ ਨੇ, ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ ਵੀ ਕੀ ਕੌਣ ਕਰਵਾ ਰਿਹਾ, ਕਿਸ ਦੇ ਇਸ਼ਾਰੇ ਤੇ ਹੋ ਰਿਹਾ ਸਾਰਾ ਕੁਝ?
ਇਹ ਦੇਖੋ ਜੀ, ਜਿਹੜੇ ਕਾਰਪੋਰੇਟ ਘਰਾਣੇ ਆ ਉਹ ਪਹਿਲਾਂ ਛੋਟੇ ਛੋਟੇ ਸੀਗੇ ਦੋ ਹਜ਼ਾਰ ਚੌਦਾਂ 'ਚ, ਉਹਨਾਂ ਦੇ ਕੱਦ ਵਧਿਆ, ਅਡਾਨੀ ਅੰਬਾਨੀ ਬਹੁਤ ਵੱਡੇ ਕੱਦ ਹੋ ਗਏ ਆ।
ਜੀ, ਜੀ ਜੀ ਜੀ
ਉਹ ਸਾਰੇ ਦੇਸ਼ ਦੀ ਸਟੋਰੇਜ ਮੰਗਦੇ ਆ।
ਜੀ
ਉਹ ਚਾਹੁੰਦੇ ਆ ਕਿ ਜਿਹੜਾ ਅਨਾਜ ਹੈ ਉਹ ਤਿਜੋਰੀ 'ਚ ਬੰਦ ਹੋਵੇ, ਜਿਹੜੇ ਲੋਕ ਹੈ ਉਹ ਭੁੱਖੇ ਮਰਨ ਤੇ ਥੁੜ ਪੈਦਾ ਕਰਕੇ ਲੁੱਟਣਾ ਚਾਹੁੰਦੇ ਆ ਜੀ।
ਜੀ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਛੱਜੂ ਸਿੰਘ ਹੈ ਜੀ ਨਾਮ, ਜੰਗਪੁਰਾ ਪਿੰਡ ਹੈ ਜੀ ਆਪਣਾ, ਡਿਸਟ੍ਰਿਕਟ ਮੋਹਾਲੀ।
ਭਾਜੀ ਕਿੱਥੋਂ ਆਏ ਹੋ? ਭਾਜੀ, ਕੀ ਕੀ ਮੰਗਾਂ ਤੁਹਾਡੀਆਂ?
ਮੰਗਾ ਵੀ ਇਹ ਐਮਐਸਪੀ ਜੋ ਪਹਿਲਾਂ ਉਹਨਾਂ ਨੇ ਵਾਅਦੇ ਕਰੇ, ਦਿੱਲੀ ਗਏ ਸੀ ਕਿਸਾਨ, ਸਾਰੀ ਸਰਕਾਰ ਮੁੱਕਰ ਗਿਆ, ਫਿਰ ਦੁਬਾਰਾ ਤੋਂ ਆਪਾਂ ਰੋਜ਼ ਮੁਜ਼ਾਹਰਾ ਕਰ ਰਹੇ ਹਾਂ ਜੀ।
ਹਾਂਜੀ। ਤੇ ਜਿਹੜੇ ਹੁਣ ਅਸੀਂ ਵੀ ਦੇਖਿਆ ਅਥਰੂ ਗੈਸ ਹੈ ਨਾ, ਅਸੀਂ ਕੱਲ ਵੀ ਦੇਖਿਆ ਚੱਲਦੇ, ਇਹ ਇਹ ਅਥਰੂ ਗੈਸ ਕਿਉਂ ਚੱਲ ਰਿਹਾ?
ਹਾਂਜੀ ਹਾਂਜੀ।
ਕੀ ਇਹ ਦੇਖੋ, ਇੱਕ ਵਾਰ ਤਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ punjab police ਉਹਦੇ ਅੰਡਰ ਆਉਂਦੇ ਆ।
ਨਾ, ਕੋਈ ਨਾਲ ਨਹੀਂ, ਕੋਈ ਨਾਲ ਨਹੀਂ ਹੈ ਜੀ, ਕੋਈ ਨਾਲ ਨਹੀਂ ਹੈ। ਉਹਦਾ ਕਿਆ ਮਜਾਲ ਹੈ ਜੀ, ਪੰਜਾਬ ਜਾ ਕੇ ਅਥਰੂ ਗੈਸ ਦੇ ਗੋਲੇ ਸੁੱਟ ਕੇ ਜਾਏਂਗੇ ਜੀ।
ਕੀ ਤੁਹਾਨੂੰ ਲੱਗ ਰਹੀ ਇੱਥੇ ਸਿਆਸਤ ਹੋ ਰਹੀ ਹੈ?
ਬਿਲਕੁਲ ਸਿਆਸਤ ਹੋ ਰਹੀ ਹੈ ਜੀ। ਅਸੀਂ ਤਾਂ ਸ਼ਾਂਤਮਈ ਜਾ ਰਹੇ ਹਾਂ, ਜਾਣ ਤੋਂ ਆਪਣਾ ਜਾ ਕੇ ਦਿੱਲੀ ਬੈਠਾਂਗੇ ਜੀ, ਆਪਣੀ ਮੰਗਾਂ ਮਨ- ਮਨਾਉਣ ਜਾ ਰਹੇ ਹਾਂ ਜੀ।
ਇੱਕ ਇੱਕ ਨਵੀਂ Latest Update ਆਈ ਹੈ, ਸ਼ਾਇਦ ਅੱਧੇ ਭਰਾਵਾਂ ਨਾ ਪਤਾ, ਮੈਂ ਦੇ ਦੇਣਾ ਸਵੇਰ ਦੀ ਹੈ।
ਹਾਂਜੀ ਹਾਂਜੀ
ਤੇ ਕੱਲ ਦਿੱਲੀ ਵਿੱਚ ਇੱਕ ਧਾਰਾ ਇੱਕ ਸੌ ਸਤਾਈ ਲਾਈ ਗਈ ਕਿ ਚਾਰ ਬੰਦੇ ਇਕੱਠੇ ਨਾ ਹੋਣ, ਕੋਰਟ ਦੇ ਆਰਡਰ ਹੈ।
ਹਾਂਜੀ। ਹਾਂਜੀ। ਅੱਛਾ ਜੀ,
ਦਿੱਲੀ ਪੁਲਿਸ ਕਹਿੰਦੀ ਜੇ ਕਿਸਾਨ ਆਣਗੇ ਤਾਂ ਉੱਥੇ ਡੰਡੇ ਮਾਰੇ ਜਾਣਗੇ। ਤਾਂ ਫਿਰ ਡੰਡੇ ਕਿਉਂ ਮਰਾ ਰਹੇ ਨੇ? ਫਿਰ ਉਹ ਕੋਰਟ ਕੋਰਟ ਤੋਂ ਡਰਦੇ ਨੇ?
ਫਿਰ ਦੱਸੋ ਜੀ। ਬਿਲਕੁਲ ਜੀ, ਬਿਲਕੁਲ ਖਰੀਦੀ ਹੋਈਆਂ ਜੀ, ਸਾਰਾ ਕੋਰਟ, ਸਾਰਾ ਕੋਰਟ ਕਚਹਿਰੀ ਸਾਰੀ ਮੋਦੀ ਦੀ ਆ ਜੀ।
ਫਿਰ ਕੋਰਟਾਂ ਖਰੀਦੀਆਂ ਹੋਈਆਂ ਮੋਦੀ ਦੀਆਂ। ਅੱਛਾ, ਇੱਕ ਇੱਕ ਹੋਰ ਬੜੀ ਸ਼ਰਮ ਵਾਲੀ ਗੱਲ ਹੈ, ਅਸੀਂ ਉਹ ਧਰਨਾ ਕਵਰ ਕੀਤਾ ਸੀ ਜਦੋਂ ਧਰਨਾ ਬੜਾ ਵਧੀਆ ਨਾ, ਪੰਜਾਬ ਨੇ ਹਾਲਾਤ ਸੀ ਕੇਂਦਰ, ਤੇ ਉਸ ਤੋਂ ਬਾਅਦ ਕਈ ਗੱਲਾਂ ਸਾਹਮਣੇ ਆਈਆਂ ਕਿ ਕਈ ਆਪਣੇ ਆਗੂ ਉਹ ਵਿਕੇ, ਮੈਂ ਨਾਮ ਲੈਣਾ ਦਾ, ਕਈ ਆਗੂ ਅੱਜ ਵੀ ਧਰਨੇ ਤੋੜਨ ਆਏ ਨੇ।
ਹਾਂਜੀ। ਬਿਲ ਬਿਲ ਬਿਲਕੁਲ ਬਿਲਕੁਲ ਵਿਕੇ ਆ ਜੀ।
ਉਹਨਾਂ ਉਹਨਾਂ ਆਗੂ ਬਾਰੇ ਤੁਸੀਂ
ਕਿਉਂ ਨਹੀਂ ਆਏ ਜੀ ਉਹ, ਕਿਉਂ ਨਹੀਂ ਆਏ? ਜੇ ਸਾਰੇ ਦਿੱਲੀ ਪਹਿਲਾਂ ਇਕੱਠੇ ਸੀ, ਹੁਣ ਕਿਉਂ ਨਹੀਂ ਆਏ ਆ? ਹੁਣ ਮੋਦੀ ਨੂੰ ਸ਼ਰਮ ਚਾਹੀਦੀ ਹੈ ਜੀ। ਅਸੀਂ ਪਾਕਿਸਤਾਨ ਨਾਲ ਜਿੱਦਾਂ ਲੜਦੇ ਹੁੰਦੇ, ਉਦਾਂ ਸਾਨੂੰ ਮੋਦੀ ਨਾਲ ਲੜਨਾ ਪੈ ਗਿਆ ਜੀ। ਅਸੀਂ ਪੰਜਾਬ 'ਚ ਖੜੇ ਜੀ, ਪੰਜਾਬ 'ਚ ਇਹ ਖੜੇ ਕਿ ਪਾਕਿਸਤਾਨ ਦੀ ਬਾਰਡਰ ਦੇ ਕੱਲ੍ਹ ਦੇ ਬਾਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਅੱਥਰੂ ਗੈਸ ਦੇ ਗੋਲੇ ਗੇਰੀ ਗਏ ਜੀ। ਇਹ ਕਿਆ ਮਤਲਬ ਹੈ ਗੇਰਨ ਦਾ?
ਤੁਹਾਨੂੰ ਲੱਗਦਾ
ਇੰਨੇ ਜ਼ਹਿਰੀਲੀ ਚੀਜ਼ ਹੈ ਨਾ ਜੀ, ਇੰਨੀ ਜ਼ਹਿਰੀਲੀ, ਇੰਨੇ ਬੰਦੇ ਜ਼ਖਮੀ ਹੋਏ ਜੀ।
ਇੱਕ ਹੋਰ ਕਾਨੂੰਨ ਦੱਸਦਾ ਕਿ ਜਿਹੜੀ ਇਹ ਨਾ ਗੋਲੀ ਹੈ ਪਲਾਸਟਿਕ ਦੀ, ਇਹ ਯਾਨੀ ਗੋਡੇ ਨੀਚੇ ਫਾਇਰ ਕਰ ਸਕਦੇ, ਪਰ ਮੈਂ ਦੇਖਿਆ ਉਰੇ ਕੱਲ ਹੈ ਨਾ ਇੱਕ ਤੋਂ ਬੰਦੇ ਸਿਰ 'ਚ ਲੱਗੀ ਹੈ।
ਹਾਂਜੀ ਹਾਂਜੀ। ਇੱਕ ਅੱਖ 'ਚ ਲੱਗੀ ਹੈ ਜੀ।
ਇਹ ਕੀ ਕੀ ਜਾਂ ਕੀ ਜਾਂ ਬੰਦੇ ਮਾਰਨ ਜਾਂਦੇ ਨੇ?
ਬਿਲਕੁਲ ਮਾਰਨਾ ਚਾਹੁੰਦੇ ਆ, ਤਾਂ ਆਪਣਾ ਆਪਣਾ ਬਚੋ ਆਪ ਕਰ ਰਹੇ ਆ ਜੀ। ਇਹ ਦੋ ਸੌ ਬੰਦਾ ਜ਼ਖਮੀ ਹੋਇਆ ਜੀ ਕੱਲ੍ਹ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਜ਼ਖਮੀ ਹੋਏ ਨੇ ਹਨਾ, ਤੇ ਉਹਨਾਂ ਨੂੰ ਕੋਈ ਸਰਕਾਰ ਵੱਲੋਂ ਸਹਾਇਤਾ ਦਿੱਤੀ ਗਈ ਹੈ?
ਹਾਂਜੀ। ਉਹ ਸਾਡੀ ਮੰਗਾਂ ਹੀ ਮੰਨ ਲੈਣ ਜੀ, ਉਹਨਾਂ ਇਲਾਜ ਅਸੀਂ ਆਪ ਕਰਾ ਦਾਂਗੇ ਇਕੱਠੇ ਹੋ ਕੇ। ਸਰਕਾਰ ਕਿੱਥੋਂ ਦੇ ਦੂਗੀ? ਤਾਂ ਮਾਰਨਾ ਚਾਹ ਰਹੀ ਹੈ, ਇਲਾਜ ਕਿੱਥੋਂ ਕਰਾ ਦੂਗੀ ਜੀ ਉਹ?
ਨਹੀਂ ਨਹੀਂ, ਇਹ ਤਾਂ ਦੇਖੋ ਮੋਦੀ ਜਦੋਂ ਪ੍ਰਧਾਨ ਮੰਤਰੀ ਬਣੇ ਸੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਮੈਂ ਗਰੀਬੀ ਹਟਾਵਾਂਗਾ, ਪਰ ਇਹ ਤੁਹਾਨੂੰ ਲੱਗ ਰਿਹਾ ਗਰੀਬੀ ਘਟਾਉਣ ਤੋਂ ਬਾਅਦ ਕੁਝ ਹੋਰ ਹੀ ਘਟ ਰਿਹਾ?
ਹਾਂਜੀ। ਇਹ ਇਹ ਦੇਖ ਲਓ, ਇਹ ਦੇਖ ਲਓ ਕਿਆ ਢਾਹ ਰਹੇ ਆ, ਕਿਸਾਨ ਢਾਣ ਲੱਗ ਗਿਆ ਜੀ। ਇਹ ਤਾਂ ਇਹ ਤਾਂ ਪੰਜਾਬ ਨੂੰ ਖਤਮ ਕਰਨਾ ਚਾਹ ਰਿਹਾ ਜੀ।
ਨਾਲੇ ਪੰਜਾਬ ਚ ਲੱਗੇ ਹੋਏ ਸਾਡੇ ਪੈਰੀਕੇਡ।
ਇਹ ਜਿਹੜੇ ਬੈਰੀਕੇਡ ਹੈ ਪੰਜਾਬ 'ਚ ਹੈ ਜੀ, ਜਿਹੜਾ ਟੂਲ ਟੈਕਸ ਹੈ ਉਹ ਜਾ ਕੇ ਹਰਿਆਣੇ 'ਚ ਹੈ ਜੀ। ਇਹ ਲਾ ਕੇ ਪੰਜਾਬ ਚ ਲਾ ਰਹੇ ਆ, ਕੋਈ ਗੱਲ ਕੋਈ ਹੈ ਇਹ।
ਇਹ ਇੱਕ ਮਿੰਟ, ਮੈਂ ਮੈਂ ਇਹਨਾਂ ਨੂੰ ਪੁੱਛਦਾ, ਭਾਈ ਸਾਹਿਬ ਕੀ ਨਾਮ ਹੈ ਤੁਹਾਡਾ?
ਸਤਪਾਲ ਸਿੰਘ ਜੀ।
ਸਤਪਾਲ ਜੀ, ਤੁਹਾਨੂੰ ਲੱਗਦਾ ਨਹੀਂ ਵੀ ਦੋਨੋਂ ਸਰਕਾਰਾਂ, ਮੈਂ ਰੋਜ਼ ਲੜਦਾ ਸਾਰਿਆਂ ਨਾਲ ਵੀ ਦੇਖੋ ਚਿਹਰੇ ਬਦਲਦੇ, ਦਿਮਾਗ ਉਹੀ, ਤੇ ਤੇ ਤੁਹਾਡੇ ਇਸ ਬਾਰੇ ਕੀ ਕਹਿਣਾ ਵੀ ਦੇਖੋ ਹੁਣ ਜੇ ਤਾਂ ਕੁਛ ਕੁਰਬਾਨੀ ਦੀ ਗੱਲ ਹੋਵੇ, ਸ਼ਹੀਦ ਭਗਤ ਸਿੰਘ ਜਿਹਨੇ ਫਾਂਸੀ ਰੱਸਾ ਚੁੰਮਿਆ ਨਾ, ਤੇ ਉਹਨੂੰ ਲੱਗਦਾ ਦਿੱਤਾ ਗਿਆ ਸ਼ਹੀਦੀ ਦਾ, ਕਿਸੇ ਨੇ ਪੁੱਛਿਆ ਨਹੀਂ।
ਦਿਮਾਗ ਉਹੀ ਹੈ ਜੀ, ਉਹੀ ਕੁਝ ਕਰ ਰਹੇ ਜੀ ਸਾਰੇ।
ਗਾਂਧੀ ਐਸੇ ਹੀ, ਮਹਾਤਮਾ ਗਾਂਧੀ, ਤੁਹਾਨੂੰ ਲੱਗਦਾ ਨਹੀਂ ਵੀ ਇੱਕ ਸ਼ਹੀਦੀ ਦਿਵਸ ਆਪਣੇ?
ਕੋਈ ਪੁੱਛ ਨਹੀਂ ਗਿਆ ਜੀ, ਸਾਰੇ ਡਰਾਮੇਬਾਜ਼ੀ ਕਰ ਰਹੇ, ਰਲੇ ਮਿਲੇ ਹੋਏ ਜੀ ਸਾਰੇ। ਸੈਂਟਰ, ਹਰਿਆਣਾ ਜਿਹੜਾ ਵੀ ਹੈਗਾ ਜੀ, ਸਭ ਰਲੇ ਹੋਏ, ਬਹੁਤ ਮਾੜਾ ਕਰ ਰਹੇ ਜੀ। ਸ਼ਾਂਤਮਈ ਖੜਿਆਂ ਦੇ ਅਥਰੂ ਗੈਸ ਗੇਰ ਰਹੇ ਜੀ।
ਜੀ ਹਾਂ, ਮੈਂ ਮੈਂ ਤੁਹਾਨੂੰ ਇਸ ਤੇ ਆਣਾ। ਕੱਲ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦਾ ਇੱਕ ਬੜਾ ਵੱਡਾ ਯਾਨੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ, ਕਹਿੰਦੇ ਵੀ ਅਸੀਂ ਗੱਲ ਕਰ ਰਹੇ ਹਾਂ ਕਿਸਾਨਾਂ ਨਾਲ, ਤੇ ਕਹਿੰਦੇ ਇਹਨਾਂ ਨੇ ਦਿੱਲੀ ਇਹਨਾਂ ਦਿੱਲੀ ਜਾਣ ਦੀ ਜਿੱਦ ਫੜੀ ਹੈ, ਵੀ ਤੁਸੀਂ ਇੱਥੇ ਗੱਲ ਕਰੋ। ਵੀ ਸੁਣੋ, ਕਹਿੰਦੇ ਕਿਸਾਨਾਂ ਦਾ ਕੋਈ ਹੋਰ ਮੰਤਵ ਹੈ ਉਹ ਦਿੱਲੀ ਜਾਣ ਦਾ, ਯਾਨੀ ਇਹ ਅੱਜ ਪੰਜਾਬ ਦੇ ਲੋਕਾਂ ਨੂੰ ਉਗਰਵਾਦੀ ਕਹਿੰਦੇ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਸਾਨੂੰ ਜੀ ਇੱਥੇ ਆ ਕੇ ਦੇ ਦੇਣ ਸਾਡੀ ਮੰਗਾਂ ਜਿਹੜੀਆਂ, ਅਸੀਂ ਦਿੱਲੀ ਕਾਸ ਨੂੰ ਜਾਣਾ? ਅਸੀਂ ਤਾਂ ਇਸੇ ਕਰਕੇ ਜਾ ਰਹੇ ਵੀ ਸਾਨੂੰ ਇਹ ਲਾਰੇ ਲੱਪੇ ਲਾਰੇ, ਕੁਝ ਨਹੀਂ ਹੋ ਰਿਹਾ ਇਹਨਾਂ ਕੋਲ।
ਤੇ ਇਹ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਪੰਜਾਬ ਦੇ ਨੌਜਵਾਨ ਹੈ? ਹਾਂਜੀ ਹਾਂਜੀ
ਜੇ ਹੋਰ ਮੰਤਵ ਹੁੰਦਾ ਨਾ ਦਿੱਲੀ ਜਾਣ ਦਾ, ਹੁਣ ਜਿਵੇਂ ਅਨਿਲ ਵਿਜ ਕਹਿ ਰਿਹਾ, ਤਾਂ ਅਸੀਂ ਜਿਹੜਾ ਪਹਿਲਾਂ ਤੇਰਾਂ ਮਹੀਨੇ ਬੈਠ ਕੇ ਆਏ ਆ, ਤਾਂ ਅਸੀਂ ਉੱਠ ਕੇ ਨਹੀਂ ਆਉਂਦੇ। ਉਹ ਮੰਤਵ ਉਦੋਂ ਵੀ ਪੂਰਾ ਕਰ ਲੈਂਦੇ। ਇਸ ਲਈ ਉਹ ਸਰਾਸਰ ਝੂਠ ਬੋਲਦੇ ਨੇ। ਸ਼ਾਂਤਮਈ, ਹਾਂਜੀ,
ਬਾਪੂ ਜੀ, ਤੁਹਾਨੂੰ ਲੱਗਦਾ ਨਹੀਂ, ਦੇਖੋ ਅੱਜ ਬੜੇ ਨੌਜਵਾਨ ਹੈਗੇ ਨੇ ਆਪਣੇ ਨਾਲ, ਹੈ ਨਾ, ਜਿਹੜਾ ਇਹ ਨਸ਼ਾ ਖਾਸ ਕਰ ਚਿੱਟਾ ਹਰੇਕ ਦਿਨ ਇੱਕ ਦੋ ਨੌ ਸਰਕਾਰਾਂ ਚਾਹਣ ਤਾਂ ਸਭ ਕੁਝ ਬੰਦ ਹੋ ਸਕਦਾ, ਪਰ ਸੁਣਨ 'ਚ ਇਹ ਵੀ ਆਇਆ,
ਬਹੁਤ ਪੂਰੇ ਨੌਜਵਾਨ ਨੇ ਹਾਂਜੀ।
ਦੋ ਘੰਟੇ 'ਚ ਜੀ।
ਇਹ ਸੁਣਨ ਚ ਆਇਆ ਵੀ ਇਹ ਸਭ ਕੁਝ ਉੱਪਰੋਂ ਹੋ ਰਿਹਾ ਕਿਉਂਕਿ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਪ੍ਰੀ ਪ੍ਰੀ ਪਲਾਨਡ ਆ ਇਹ, ਪ੍ਰੀ ਪਲਾਨਡ ਆ ਕਿ ਇਹਨਾਂ ਨੂੰ ਇਹ ਜਿਵੇਂ ਇਸ ਤਰੀਕੇ ਨਾਲ ਇਹਨਾਂ ਨੂੰ ਮਾਰਿਆ ਜਾਵੇ। ਆ ਜ਼ਮੀਨਾਂ ਵੀ ਖੋਹਣ ਦਾ ਇੱਕ ਪਲਾਨ ਆ ਇਹ, ਹੋਰ ਕੋਈ ਉਹ ਨਹੀਂ ਆ।
ਯਾਨੀ
ਅੱਜ ਇੰਨੀ ਦੁਨੀਆ ਰੋਕੀ ਖੜੀ ਹੈ ਜੀ, ਕਿਆ ਨਸ਼ਾ ਨਹੀਂ ਰੋਕ ਸਕਦੇ ਇਦਾਂ ਇਹ?
ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਉੱਚੇ ਘਰਾਣੇ ਨੇ, ਵੱਡੇ ਘਰਾਣੇ, ਮੈਂ ਨਾਮ ਲੈਣਾ ਚਾਹੁੰਦਾ, ਵੀ ਉਹਨਾਂ ਨੂੰ ਕਿੱਥੇ ਨਾ ਕਿਸਾਨਾਂ ਨੂੰ ਨਾ ਉਹਨਾਂ ਫਾਇਦਾ ਪਹੁੰਚ
ਹਾਂਜੀ, ਫਾਇਦਾ ਬਚਾਉਣ ਲਈ ਜੀ, ਉਹਨਾਂ ਨੂੰ ਫਾਇਦਾ ਬਚਾਉਣ ਵਾਸਤੇ, ਪੰਜਾਬ ਦੀਆਂ ਜ਼ਮੀਨਾਂ ਖੋਹਣ ਵਾਸਤੇ ਉਹਨਾਂ ਪਿੱਛੇ ਲੜ ਰਹੀ ਸਰਕਾਰ।
ਤੇ ਦੇਖੋ ਦੋ ਮਹੀਨੇ ਵੋਟਾਂ ਆ ਗਈਆਂ ਐਮਪੀ ਦੀਆਂ,
ਬਸ ਸਬਕ ਸਿਖਾ ਦੇਂਗੇ ਜੀ,
ਵੀ ਇਹ ਜਿਹੜਾ ਹੁਣ ਸਰਕਾਰ ਹੈ, ਚਾਹੇ ਮੋਦੀ ਸਰਕਾਰ ਹੈ ਚਾਹੇ ਕੋਈ ਸਰਕਾਰ ਹੈ, ਉਹਨਾਂ ਨੂੰ ਘਾਟਾ ਭੁਗਤਣਾ ਪਏਗਾ।
ਪਏਗਾ ਹੀ ਪਏਗਾ ਜੀ, ਹੰਡਰਡ ਪਰਸੈਂਟ।
ਨਹੀਂ ਕੀ ਆਮ ਲੋਕ ਆਮ ਲੋਕ ਖੜਨਗੇ ਕਿਸਾਨਾਂ ਨਾਲ?
ਅਗਲੀ ਇਲੈਕਸ਼ਨ
ਜਿਹੜੀ ਆਮ ਲੋਕ ਖੜਨਗੇ ਕਿਸਾਨਾਂ ਨਾਲ?
ਹਾਂ ਬਿਲਕੁਲ, ਸਾਰੀ ਸਾਰੀ ਦੁਨੀਆ ਖੜੀ ਜੀ, ਬਾਹਰਲੀ ਕੰਟਰੀਆਂ, ਇੰਡੀਆ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਕਿਸਾਨ ਨਾਲ ਨਹੀਂ ਖੜਿਆ।
ਆਮ ਲੋਕ ਖੜੇ ਹੀ ਆ ਜੀ, ਪਬਲਿਕ ਦੇਖ ਰਹੇ ਹੋ ਨਾ।
ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਸਬਕ ਸਿਖਾਏਂਗੇ ਵੋਟਾਂ ਦੇ ਥਰੂ।
ਚਲੋ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਜਲਦੀ ਤੋਂ ਜਲਦੀ ਹੈ ਨਾ ਉਹ ਲੋਕਾਂ ਦਾ ਪਹੁੰਚੇ ਜਿਹੜੀ ਗੱਲ ਨਹੀਂ ਮੰਨ ਰਹੇ, ਤੇ ਵੱਧ ਤੋਂ ਵੱਧ ਲੋਕ ਉਹਨਾਂ ਲੋਕਾਂ ਦੇ ਕੰਨ ਤੇ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ, ਕਿਉਂਕਿ ਲੋਕਤੰਤਰ ਨਹੀਂ, ਇਹ ਤਾਂ ਗਣਤੰਤਰ ਬਣ ਗਿਆ।
ਓਕੇ, ਹਾਂਜੀ। ਅੱਜ ਵੀ ਲੋਕਾਂ ਨੂੰ ਜੀ, ਹੁਣ ਵੀ ਜੇ ਬੀਜੇਪੀ ਨੂੰ ਵੋਟ ਦੇਣਗੇ ਤਾਂ ਇਹ ਲੋਕ ਅਸਲੀ ਨਹੀਂ ਹੋਣਗੇ।
ਚਲੋ ਸ਼ੁਕਰੀਆ ਸਰ ਤੁਹਾਡਾ। ਇਹਨਾਂ ਦੀ ਇਹ ਦਵਾਈ ਕਿਉਂ ਲਗਾ ਰਹੇ ਹੋ, ਕੀ ਹੋਇਆ ਜੇ ਆ?
ਦਵਾਈ ਨਹੀਂ ਬਾਬਾ ਜੀ, ਇਹ ਮੁਲਤਾਨੀ ਮਿੱਟੀ ਆ ਤੇ ਇਹਦੇ ਵਿੱਚ ਉਹ ਗੁਲਾਬ ਜਲ ਪਾਇਆ ਹੋਇਆ।
ਅੱਛਾ ਜੀ,
ਜਦੋਂ ਗੋਲਾ ਮਾਰਦੇ ਨੇ ਉਹਦਾ ਸਕਿਨ ਤੇ ਅਸਰ ਘਟ ਜਾਂਦਾ ਤੇ ਸੁੱਕਣ ਤੋਂ ਬਾਅਦ ਫਿਰ ਆਪਣਾ ਅ, ਅੱਖਾਂ ਤੇ ਲਾਉਣ ਤੋਂ ਬਾਅਦ ਫਿਰ ਫੋਕਸ ਸਹੀ ਰਹਿੰਦਾ ਨਾਲੇ।
ਜੀ ਜੀ। ਕਿੰਨੇ ਕੁ ਵਿਅਕਤੀ ਤੁਹਾਨੂੰ ਲੱਗਦੇ ਨੇ ਵੀ ਹੁਣ ਤੱਕ ਜ਼ਖਮੀ ਹੋ ਚੁੱਕੇ ਨੇ ਤੇ ਤੁਸੀਂ ਇਹ ਲਗਾ ਚੁੱਕੇ ਹੋ, ਕੋਈ ਇਹਦਾ ਬੈਨੀਫਿਟ ਕੀ ਲੋਕਾਂ ਨੂੰ ਮਿਲ ਰਿਹਾ?
ਬੈਨੀਫਿਟ ਇਹ ਆ, ਕਈ ਜਿਹੜੇ ਓਲਡ ਏਜ ਬਾਬਾ ਜੀ ਆ, ਉਹਨਾਂ ਦੇ ਸਕਿਨ ਤੇ ਇੱਕਦਮ ਐਲਰਜੀ ਟਾਈਪ ਹੋ ਰਿਹਾ ਤੇ ਮੈਂ ਕਿਹਾ ਚਲੋ ਆਪਾਂ ਨੂੰ ਕਰਨਾ ਚਾਹੀਦਾ ਵੀ ਆਪਾਂ ਸਕਿਨ ਵੀ ਉਹਨਾਂ ਨੂੰ ਇਨਸਟੈਂਟ ਰਾਹਤ ਮਿਲ ਜੂਗੀ।
ਜੀ ਜੀ। ਜੀ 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 ਕੀ ਕੀ ਤੁਹਾਨੂੰ ਲੱਗ ਰਿਹਾ ਵੀ ਜੋ ਇਹ ਕਿਸਾਨਾਂ ਦਾ ਹੈ ਨਾ ਅੰਦੋਲਨ ਹੈ, ਕੀ ਇਹ ਮੋਦੀ ਸਰਕਾਰ ਹੈ, ਜਿਹੜੀ ਵੀ ਸਰਕਾਰ ਹੈ, ਇਹ ਸਹੀ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਤੇ ਇਹਦੇ ਬਾਰੇ ਤੇ ਸਿੱਧਾ ਸਿੱਧਾ ਗਲਤੀ ਆ ਜੀ। ਸਗੋਂ ਦਿੱਲੀ ਰਾਜਧਾਨੀ ਹੈ ਇਹ ਪੰਜਾਬ ਦੀ, ਇੰਡੀਆ ਦੀ ਆਪਣੀ, ਤੇ ਫਿਰ ਉੱਥੇ ਆਪਾਂ ਨੂੰ ਜਾਣਾ ਜਾਣ ਦੀ ਆਪਾਂ ਨੂੰ ਕਿਉਂ ਰੋਕਿਆ ਜਾਵੇ?
ਜੀ ਜੀ ਜੀ।
ਸਗੋਂ ਆਪਾਂ ਨੂੰ ਇਹ ਤਾਂ ਹਰੇਕ ਇਨਸਾਨ ਨੂੰ, ਹਰੇਕ ਪੰਜਾਬ ਦੇ ਲੋਕਾਂ ਨੂੰ ਹੁੰਮ ਹੁਮਾ ਕੇ ਇੱਥੇ ਪਹੁੰਚਣਾ ਚਾਹੀਦਾ ਤੇ ਇਹ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ।
ਕੱਲ੍ਹ ਨਾ ਕੱਲ੍ਹ ਇੱਕ ਹਰਿਆਣਾ ਦੇ ਕੇਂਦਰੀ ਮੰਤਰੀ, ਸੁਣੋ ਸੁਣੋ ਵੀ ਜਿਹਦਾ ਗ੍ਰਹਿ ਮੰਤਰੀ ਦਾ ਮੈਸੇਜ ਹੈ। ਤੁਸੀਂ ਕਿੰਨੇ ਦਿਨਾਂ ਤੋਂ ਬੈਠੇ ਹੋ ਜੀ?
ਅਸੀਂ ਤਾਂ ਅੱਜ ਹੀ ਆਏ ਹਾਂ। ਵੈਸੇ ਸਾਡੀ ਤਿਆਰੀ ਬਹੁਤ ਚਿਰ ਦੀ ਸੀਗੀ ਕਿ ਅਸੀਂ ਬੈਕ ਤੇ ਬੈਠੇ ਸੀ, ਪਰ ਅਸੀਂ ਅੱਜ ਪੂਰੀ ਤਿਆਰੀ ਦੇ ਨਾਲ ਆਏ ਹਾਂ। ਇੱਥੇ ਹੋਰ ਨਹੀਂ ਰਿਹਾ, ਕਰ ਰਹੇ ਆ। ਇੱਕ ਤਾਂ ਹੁੰਦਾ ਜਿਹੜਾ ਆਪਣੇ ਆਪ ਹੋਵੇ, ਇਹ ਗੌਰਮੈਂਟਾਂ ਕਰ ਰਹੀਆਂ, ਜਦ ਕਿ ਹਾਈ ਕੋਰਟ ਦਾ ਰਾਤ ਆਰਡਰ ਆ ਗਿਆ ਸੀ ਵੀ ਸੜਕਾਂ ਖਾਲੀ ਕੀਤੀਆਂ ਜਾਣ, ਪਰ ਨਹੀਂ, ਨਾ ਇਹ ਕਾਨੂੰਨ ਦੀ ਮੰਨਦੇ ਆ, ਕਿਉਂ ਇਹ ਵਿਹਲਿਆਂ ਦੇ ਹੱਥ ਰਾਜ ਆ ਗਿਆ, ਉਹ ਇਹ ਜਾਣਾ ਨਹੀਂ ਚਾਹੁੰਦੇ, ਕਿਉਂ ਮੁਫਤ ਦੀ ਚੀਜ਼ ਆਈ, ਉਹ ਹਰੇਕ ਵੰਡੀ ਜਾਂਦਾ ਹੁੰਦਾ। ਇਹਨੇ ਬਣਾਇਆ ਹੋਇਆ ਪਹਿਲੀਆਂ ਸਰਕਾਰਾਂ ਦਾ, ਅੱਜ ਵੰਡਣ ਤੇ ਜ਼ੋਰ ਲਾਤਾ ਤੇ ਆਖੇ ਦੀ ਹੁਣ ਜ਼ਮੀਨਾਂ ਤੇ ਆ ਗਈ ਆ। ਪਰ ਜ਼ਮੀਨਾਂ ਜ਼ਮੀਰਾਂ ਆਇਆ ਕੋਈ ਹੁੰਦੀਆਂ ਆ, ਬਿਨਾਂ ਜ਼ਮੀਰਾਂ ਆਇਆ ਕੋਈ ਜ਼ਮੀਨਾਂ ਨਹੀਂ ਹੁੰਦੀਆਂ, ਭਾਵੇਂ ਹਜ਼ਾਰ ਹਜ਼ਾਰ ਖੱਤੇ ਹੋਣ। ਜ਼ਮੀਰਾਂ ਇਹ ਸਾਰੇ ਇੱਥੇ ਹਾਜ਼ਰ ਖੜੇ ਆ ਤੇ ਤਿਆਰੀ 'ਚ ਖੜੇ ਆ। ਅਸੀਂ ਦਿੱਲੀ ਜਾਵਾਂਗੇ, ਸਾਡੀ ਮੰਗ ਦਿੱਲੀ ਜੰਤਰ ਮੰਤਰ ਚੌਂਕ ਤੇ ਧਰਨਾ ਦੇਣ ਦੀ ਆ ਤੇ ਉੱਥੇ ਹੀ ਦੇਵਾਂਗੇ।
ਕੱਲ੍ਹ ਨਾ ਤੁਸੀਂ ਕਿਹਾ ਦਿੱਲੀ ਜਾਓਗੇ, ਠੀਕ ਹੈ, ਹੁਣ ਤੁਹਾਡਾ ਨੈਕਸਟ ਪਲਾਨ ਇਹੀ ਹੈ ਜੋ ਸੁਣ ਰਹੇ ਹਾਂ। ਤੇ ਕੱਲ੍ਹ ਨਾ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਇੱਕ ਬੜਾ ਵੱਡਾ ਬਿਆਨ ਆਇਆ ਪ੍ਰੈਸ 'ਚ, ਕਹਿੰਦੇ ਵੀ ਇਹ ਕਿਸਾਨ ਦਿੱਲੀ ਕਿਉਂ ਜਾ ਰਹੇ ਨੇ, ਇਹਨਾਂ ਦੀ ਮਨਸ਼ਾ ਕੁਝ ਹੋਰ ਹੈ, ਇਹ ਅਸੀਂ ਦਿੱਲੀ ਦੇ ਨਾਲ ਗੱਲ ਕਰਾਂ। ਕੀ ਤੁਹਾਡੇ ਨਾਲ ਕੋਈ ਗੱਲਬਾਤ ਹੁਣ ਤੱਕ ਹੋਈ ਹੈ ਕਿਸੇ ਮੰਤਰੀ ਦੀ?
ਕਿਸੇ ਮੰਤਰੀ ਦੀ ਕੋਈ ਗੱਲਬਾਤ ਨਹੀਂ ਹੋਈ, ਸਭ ਆਪੋ ਆਪਣੇ ਬਿਆਨ ਦੇ ਰਹੇ ਆ।
ਜੀ
ਠੀਕ ਆ, ਜਦੋਂ ਸਾਡੀ ਲੜਾਈ ਦਿੱਲੀ ਦੇ ਨਾਲ ਆ ਤੇ ਅਸੀਂ ਦਿੱਲੀ ਜਾਵਾਂਗੇ। ਸਾਨੂੰ ਦੋ ਸਾਲ ਹੋ ਗਏ, ਆਪਣੀਆਂ ਮੰਗਾਂ ਇਹਨਾਂ ਨੇ ਮੰਨ ਲਈਆਂ, ਮੰਗਾਂ ਮੰਨੀਆਂ ਹੋਈਆਂ ਨੂੰ ਅਸੀਂ ਲਾਗੂ ਕਰਾਉਣ ਲਈ ਆਏ ਆ, ਜਦ ਕਿ ਨਵੀਆਂ ਮੰਗਾਂ ਨਹੀਂ ਮੰਨਣ ਆਏ। ਤੇ ਦੋ ਸਾਲ ਹੋ ਗਏ, ਦੋ ਸਾਲਾਂ ਦੇ ਵਿੱਚ ਸਾਡੀ ਮੰਗ ਪੂਰੀ ਕੋਈ ਨਹੀਂ ਕੀਤੀ, ਚਾਹੇ ਉਹ ਕਿਸਾਨਾਂ ਦਾ ਨੁਕਸਾਨ ਹੋਇਆ, ਚਾਹੇ ਜਾਨਾਂ ਗਈਆਂ, ਚਾਹੇ ਲਖੀਮਪੁਰ ਖੀਰੀ ਵਾਲਾ,
ਤਕਰੀਬਨ ਕੱਲ ਪਤਾ ਲੱਗਿਆ ਵੀ ਹੈ ਨਾ ਡੇਢ ਸੌ ਦੋ ਸੌ ਬੰਦਾ ਹੈ ਨਾ ਜ਼ਖਮੀ ਹੋਇਆ ਇੱਥੇ, ਹਾਂ ਵੱਧ ਹੋਇਆ, ਚਲੋ ਉਹਦੇ ਬਾਰੇ ਕੋਈ ਸਰਕਾਰ ਦੇ ਵੱਲੋਂ ਕੋਈ ਤੁਹਾਨੂੰ ਮਦਦ ਦਿੱਤੀ ਗਈ, ਕੁਝ ਕੀਤਾ ਸਰਕਾਰ ਨੇ?
ਕੋਈ ਕੋਈ ਮਦਦ ਨਹੀਂ ਦਿੱਤੀ ਗਈ। ਪਰ ਅਸੀਂ ਫੇਰ ਵੀ punjab sarkar ਦਾ ਧੰਨਵਾਦ ਕਰਦੇ ਹਾਂ ਜਿਹਨੇ ਐਂਬੂਲੈਂਸ ਔਰ ਫ੍ਰੀ ਇਲਾਜ ਕੀਤਾ। ਪਰ ਚਾਹੇ ਕੁਛ ਵੀ ਆ, ਭਗਵੰਤ ਮਾਨ ਵੀ ਉਹਨਾਂ ਦਾ ਹੀ ਆ, ਪਰ ਫੇਰ ਵੀ ਉਹਦਾ ਸਾਡ ਪੂਰਾ ਸੰਯੋਗ ਆ, ਪੂਰਾ ਜ਼ੋਰ ਆ। ਤੇ ਧੰਨਵਾਦ ਕੇਜਰੀਵਾਲ ਦਾ ਜਿਹਨੇ ਮੂਹਰੇ ਗਰਾਊਂਡ ਨੂੰ ਓਪਨ ਜੇਲ੍ਹ ਬਣਾਉਣ ਤੋਂ ਮਤਲਬ ਕਿ ਨਾ ਕਰ ਦਿੱਤੀ ਆ। ਪਰ ਸਰਕਾਰਾਂ ਸਾਰੀਆਂ ਇਹ ਪੈਸੇ ਦੀਆਂ ਹੀ ਆ, ਜਿਹਦੇ ਹੱਥ ਰਾਜ ਆ ਉਹਦਾ ਹੀ ਤਾਜ ਆ। ਇਹ ਲੁੱਟਣ ਨੂੰ ਬੈਠੇ ਆ, ਪਰ ਇਹ ਜ਼ਮੀਰਾਂ ਆਏ ਕਦੇ ਲੁੱਟ ਨਹੀਂ ਹੋਣਗੇ। ਇੰਨੀ ਗੱਲ ਕਹਿੰਦਾ ਖਿਮਾ ਦਾ ਜਾਚਕ।
ਭਾਜੀ ਇੱਕ ਨਾ ਜੋ ਮੀਡੀਆ 'ਚ ਆ ਰਿਹਾ ਅੱਜ ਕੱਲ੍ਹ, ਦੇਖੋ ਦਿੱਲੀ ਧਰਨਾ ਆਪਣਾ ਬੜਾ ਕਾਮਯਾਬ ਹੋਇਆ ਨਾ, ਪੰਜਾਬ ਜਿੱਤੋਂ ਇੱਕ ਤਰ੍ਹਾਂ ਦੀ, ਤੇ ਇਹ ਵੀ ਹੁਣ ਆ ਰਿਹਾ ਵੀ ਇਹ ਧਰਨੇ ਦੇ ਵਿੱਚ ਜਿਹੜੇ ਤੁਹਾਡੇ ਪੁਰਾਣੇ ਆਗੂ ਸੀ ਹੈ ਨਾ, ਜਥੇਬੰਦੀਆਂ ਦੇ ਪ੍ਰਧਾਨ ਸੀ, ਉਹ ਇਸ ਧਰਨੇ ਦੇ ਵਿੱਚ ਤੁਹਾਡੇ ਨਾਲ ਨਹੀਂ ਸਾਥ ਦੇ ਰਹੇ, ਕੁਝ ਹੋਰ ਜਥੇਬੰਦੀਆਂ ਨਵੀਆਂ ਆਈਆਂ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀਆਂ ਜਥੇਬੰਦੀਆਂ ਪੁਰਾਣੀਆਂ ਸੀਗੀਆਂ ਉਹ ਨਾ ਲਾਣ ਤਾਂ ਇਹ ਧਰਨਾ ਜਲਦੀ ਖਤਮ ਹੋ ਸਕਦਾ?
ਭਾਜੀ, ਕੰਧ ਪੈਣ ਦੇ ਨਾਲ ਕਦੇ ਭਰਾਵਾਂ 'ਚ ਵੰਡ ਨਹੀਂ ਪੈਂਦੀ।
ਜੀ ਜੀ
ਚਾਹੇ ਕੁਛ ਵੀ ਆ, ਕੋਈ ਗਿਲੇ ਸ਼ਿਕਵੇ ਹੋਣਗੇ, ਪਰ ਅੱਜ ਇਕੱਠੇ ਆ। ਧੁਰ ਤੇ ਧੁਰ ਤੇ ਟਰਾਲੀਆਂ ਦੇਖ ਲਓ, ਸਾਰੀਆਂ ਜਥੇਬੰਦੀਆਂ ਸਾਡੀਆਂ ਨਾਲ ਆ। ਠੀਕ ਹੈ, ਉੱਪਰਲੇ ਲੀਡਰ ਕੋਈ ਪਿੱਛੋਂ ਬਿਆਨ ਦੇ ਜਾਂ ਨਾ ਦੇਣ, ਪਰ ਅਸੀਂ ਇਹ ਕਹਿੰਦੇ ਸਾਰੀਆਂ ਜਥੇਬੰਦੀਆਂ, ਟੋਟਲ ਕਿਸਾਨ ਦਾ ਲੜਾਈ ਆ, ਇਹ ਜਥੇਬੰਦੀਆਂ ਦੀ ਲੜਾਈ ਨਹੀਂ, ਇਹ ਕਿਸਾਨ ਦੀ ਲੜਾਈ ਆ। ਔਰ ਜਿਹੜਾ ਵੀ ਕਿਸਾਨੀ ਦੇ ਨਾਲ ਸਹਿਮਤ ਆ, ਉਹ ਇੱਥੇ ਆ ਰਿਹਾ।
ਜੀ ਧੰਨਵਾਦ ਤੁਹਾਡਾ ਆਪਣੇ ਵਿਚਾਰ ਸਾਂਝੇ ਕਰਨਾ। ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਜਿਹੜੀ ਇਹ ਮੰਤਰੀ ਨੇ ਜਾਂ ਸੰਤਰੀ, ਇਹਨਾਂ ਦੇ ਕੰਨਾਂ ਤੇ ਅੱਖਾਂ ਖੋਲ੍ਹੀਆਂ ਜਾਣ। ਧੰਨਵਾਦ ਸਰ ਤੁਹਾਡਾ। ਮੈਂ ਤੁਹਾਡਾ, ਤੁਸੀਂ ਕਦ ਤੋਂ ਉਰੇ ਬੈਠੇ ਹੋ?
ਮੈਂ ਗੁਰਪਾਲ ਸਿੰਘ ਮੌਲੀ, ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਮੇਰੇ ਨਾਲ ਸਾਡੀ ਯੂਨੀਅਨ ਦੇ ਮੀਤ ਪ੍ਰਧਾਨ ਸਰਦਾਰ ਗੁਰਮੁਖ ਸਿੰਘ ਔਰ ਸਾਰਾ ਸਾਡੇ ਸਰਕਲਾਂ ਦੇ ਸਾਰੇ ਪ੍ਰਧਾਨ ਬੈਠੇ ਆ, ਬਾਕੀ ਸੰਗਤ ਨਾਲ ਆ। ਤਿਆਰੀ ਪਰਸੋਂ ਤੋਂ ਹੋਈ ਹੈ। ਫਤਿਹਗੜ੍ਹ ਸਾਹਿਬ ਸਾਰੇ ਯੂਨਿਟ ਆ ਗਏ ਆ, ਮਾਝਾ, ਮਾਲਵਾ, ਦੁਆਬਾ। ਤੇ ਕੱਲ ਤੋਂ ਜਿਹੜਾ ਹੈਗਾ ਇਸ ਬਾਰਡਰ ਨੂੰ ਟੱਪਣ ਦੀ ਸਾਡੇ ਸਾਥੀਆਂ ਵੱਲੋਂ ਕੋਸ਼ਿਸ਼ ਨਹੀਂ, ਤਿਆਰੀ ਕੀਤੀ ਗਈ ਸੀ, ਪਰ ਸਾਨੂੰ ਰੋਕਿਆ ਗਿਆ। ਕਹਿੰਦੇ ਦਿੱਲੀ ਤੁਹਾਡੀ ਰਾਜਧਾਨੀ ਨਹੀਂ ਆ, ਤੁਸੀਂ ਆਪਣੀ ਰਾਜਧਾਨੀ ਸੁਪਨਿਆਂ 'ਚ ਲੱਭੋ, ਇਸ ਰਾਜਧਾਨੀ ਦੇ ਵਿੱਚ ਤੁਸੀਂ ਵਿਰੋਧ ਪ੍ਰਦਰਸ਼ਨ ਨਹੀਂ ਕਰ ਸਕਦੇ। ਹੁਣ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜੇ ਇਹ ਰਾਜਧਾਨੀ ਪੰਜਾਬੀਆਂ ਦੀ ਨਹੀਂ, ਫਿਰ ਪੰਜਾਬੀਆਂ ਦੀ ਰਾਜਧਾਨੀ ਹੈ ਕਿਹੜੀ? ਪਹਿਲਾਂ ਤੁਸੀਂ ਸਾਤੋਂ ਲਾਹੌਰ ਖੋਹ ਲਿਆ, ਫਿਰ ਚੰਡੀਗੜ੍ਹ ਖੋਹ ਲਿਆ, ਵੀ ਸਾਨੂੰ ਦੱਸ ਤਾਂ ਦਿਓ, ਅਸੀਂ ਕੋਈ ਰਾਜਧਾਨੀ ਨਵੀਂ ਬਣਾ ਲਈਏ। ਤੇ ਸਾਡਾ ਇਹ ਬਾਰਡਰ ਪੱਕਾ ਹੀ ਸੀਲ ਕਰ ਦਿਓ। ਸਾਡੀ ਟ੍ਰੇਡ ਜਿਹੜੀ ਹੈ ਉਹ ਅਸੀਂ ਸਾਡੀ ਪਾਕਿਸਤਾਨ ਦੇ ਰਾਹੀਂ ਖੋਲ੍ਹੋ, ਅਸੀਂ ਵਾਇਆ ਕਰਾਚੀ ਆਪਣੀ ਟ੍ਰੇਡ ਜਿਹੜੀ ਵਰਲਡ ਨਾਲ ਕਰ ਲਵਾਂਗੇ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਪਚਵੰਜਾ ਲੱਖ ਪੰਜਾਬੀ ਵਿਦੇਸ਼ਾਂ ਦੇ ਵਿੱਚ ਬੈਠਾ, ਹਰ ਇੱਕ ਕੰਟਰੀ 'ਚ ਬੈਠਾ। ਅਸੀਂ ਜੀਂਦੇ ਰਹਿ ਜਾਣਾ, ਪਰ ਭੁੱਖੇ ਤੁਸੀਂ ਮਰਨਾ।
ਕੀ ਕੀ ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਜਿਹੜੇ ਕਿਸਾਨ ਮੋਦੀ ਸਰਕਾਰ ਕਿਹਨੂੰ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ?
ਇਹ ਹੱਕ ਸਾਰੇ ਮਿਡਲਮੈਨ ਜਿਹੜੇ ਮੁਨਾਫਾਖੋਰ ਆ, ਉਹਨਾਂ ਦੇ ਯਾਰ ਇਹ ਜਿਹੜੀ ਆ ਉਹ ਯਾਰ ਇਹ ਉਹਨਾਂ ਦੀ ਹੈ।